ਇਹ ਜਿਹੜੀ ਰਿਕਵਰੀ ਹੋਈ ਹੈ 19 ਕਿਲੋ ਹੀਰੋਇਨ ਹੈ ਸੱਤ ਪਿਸਟਲ ਨੇ ਬੜੇ ਸੈਵਿਸਟਿਕੇਟਿਡ ਔਰ ਡਰੋਨ ਦੇ ਪਾਰਟਸ ਨੇ ਔਰ ਡਰੋਨ ਦਾ ਰਿਮੋਟ ਮਿਲਿਆ 23 ਲੱਖ ਰੁਪਏ ਡਰਗ ਮਨੀ ਔਰ ਵਹੀਕਲ ਇਹ ਜਿਹੜੇ ਪਿਸਟਲ ਨੇ ਉਹਨਾਂ ਚ ਇੱਕ 9mm ਗਲੌਕ ਦਾ ਬੜਾ ਸੈਵਿਸਟਿਕੇਟਿਡ ਪਿਸਟਲ ਹੈ ਔਰ ਇਹ ਉਥੇ ਇਹਨਾਂ ਨੇ ਬੜੀ ਆ ਕੈਵਿਟੀਆਂ ਵੀ ਬਣਾਈਆਂ ਹੋਈਆਂ ਸੀ ਆਪਣੇ ਅਲਮਾਰੀਆਂ ਦੇ ਅੰਦਰ ਵੀ ਸਪੈਸ਼ਲ ਇਹ ਲੁਕਾਉਣ ਦੀਆਂ ਜਗ੍ਹਾ ਬਣਾਈਆਂ ਹੋਈਆਂ ਸੀ ਔਰ ਉੱਥੇ ਪੁਲਿਸ ਨੇ ਬੜੀ ਬਰੀਕੀ ਨਾਲ ਸਰਚ ਕਰਕੇ ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਨੂੰ ਡਰਗ ਫ੍ਰੀ ਕਰਨਾ ਸਟੇਟ ਨੂੰ ਔਰ ਗੈਂਗਸਟਰ ਫ੍ਰੀ ਕਰਨਾ ਉਸੇ ਸਿਲਸਲੇ ਦੇ ਵਿੱਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਇੱਕ ਡਰੱਗਸ ਤੇ ਆਮ ਦਾ ਵੱਡਾ 카ਟਲ ਜਾਂ ਸਿੰਡੀਕੇਟ ਜਿਹਨੂੰ ਕਹਿ ਸਕਦੇ ਆ ਯੂਐਸ ਬੇਸਡ ਜਿਹੜਾ ਮਨਪ੍ਰੀਤ ਸਿੰਘ ਇਹਨੂੰ ਚਲਾ ਰਿਹਾ ਸੀ ਉਹਨੂੰ ਅਸੀਂ ਬਸਟ ਕੀਤਾ ਇਹ ਜਿਹੜੀ ਰਿਕਵਰੀ ਹੋਈ ਹੈ 19 ਕਿਲੋ ਹੀਰੋਇਨ ਹੈ 7 ਪਿਸਟਲ ਨੇ ਬੜੇ ਸਵੈਸਟਿਕੇਟਿਡ ਔਰ ਡਰੋਨ ਦੇ ਪਾਰਟਸ ਨੇ ਔਰ ਡਰੋਨ ਦਾ ਰਿਮੋਟ ਮਿਲਿਆ 23 ਲੱਖ ਰੁਪਏ ਡਰੱਗ ਮਨੀ ਔਰ ਵਹੀਕਲ ਇਹ ਜਿਹੜੇ पिस्टल ਨੇ ਉਹਨਾਂ ਚ ਇੱਕ 9mm ਗਲੌਕ ਦਾ ਬੜਾ ਸਫਿਸਟਿਕੇਟਡ ਪਿਸਟਲ ਹੈ ਤਿੰਨ ਹੈਗੇ ਆ .30 ਬੋਰ ਦੇ ਪਿਸਟਲਸ ਔਰ ਤਿੰਨ ਹੈਗੇ ਆ .32 ਬੋਰ ਦੇ ਪਿਸਟਲਸ ਔਰ ਜਿਹੜੀ ਇਹਦੇ ਚ ਖਾਸ ਗੱਲ ਹੈ ਕਿ ਪਾਕਿਸਤਾਨ ਸਟੈਂਪਿੰਗ ਵਾਲਾ ਇਹ ਮਿਨੀਸ਼ਨ ਵੀ ਮਿਲਿਆ ਤੋਂ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਮੰਗਦਾ ਸਾਡੀ ਟੀਮ ਜਿਹੜੀ ਡੀਸੀਪੀ ਸਾਹਿਬ ਮਿਸਟਰ ਹਰਪ੍ਰੀਤ ਮਡੇਰ ਅਭਿਮਨਿਉ ਰਾਣਾ ਜੀ ਮਿਸਟਰ ACP सुरेंद्र ਸਿੰਘ ਜੀ ਔਰ ਬਿੰਦਰਜੀਤ ਸਾਡੇ CIA 3 ਦੇ ਇਨਚਾਰਜ ਔਰ ਉਹਨਾਂ ਦੀ ਸਾਰੀ ਟੀਮ ਉਹਨਾਂ ਨੇ ਬੜੀ ਵੱਡ ਬਹੁਤ ਅੱਛੀ ਮਿਹਨਤ ਕੀਤੀ ਔਰ ਇੰਟੈਲੀਜੈਂਸ ਬੇਸਡੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਮਨਪ੍ਰੀਤ ਜਿਹੜਾ ਹੈਗਾ ਮਨਾਵਾ ਯੂਐਸਏ ਬੇਸਡ ਹੈਗਾ ਉਹ ਆਲਮੋਸਟ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚੱਲ ਆਈ ਹੈ ਉਹ 1 ਸਾਲ ਤੋਂ ਇਹ ਜਿਹੜਾ ਰੈਕੋਰਡ ਚਲਾ ਰਿਹਾ ਆਪਣਾ ਔਰ ਇਹਨਾਂ ਨੇ ਇੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਮਕਾਨ ਵੀ ਲੈ ਕੇ ਦਿੱਤਾ ਸੀ ਜਿਹੜੇ ਦੋ ਇਹਦੇ ਆਪਰੇਟਰ ਫੜੇ ਗਏ ਨੇ ਸੰਦੀਪ ਲਾਡੀ ਤੇ ਰੋਸ਼ਨ ਔਰ ਇਹ ਉੱਥੇ ਇਹਨਾਂ ਨੇ ਬੜੀ ਕੈਵਿਟੀਆਂ ਵੀ ਬਣਾਈਆਂ ਹੋਈਆਂ ਸੀ ਆਪਣੇ ਅਲਮਾਰੀਆਂ ਦੇ ਅੰਦਰ ਵੀ ਸਪੈਸ਼ਲ ਇਹ ਲੁਕਾਉਣ ਦੀਆਂ ਜਗ੍ਹਾ ਬਣਾਈਆਂ ਹੋਈਆਂ ਸੀ ਔਰ ਉੱਥੇ ਪੁਲਿਸ ਨੇ ਬੜੀ ਬਰੀਕੀ ਨਾਲ ਸਰਚ ਕਰਕੇ ਔਰ ਇਹਨਾਂ ਦੀ ਇਨਵੈਸਟੀਗੇਸ਼ਨ ਤੋਂ ਇਹ ਸਾਰੀ ਕਾਮਯਾਬੀ ਪ੍ਰਾਪਤ ਕੀਤੀ ਹੈ ਸੋ ਮੈਂ ਸਾਰੀ ਟੀਮ ਨੂੰ ਬਹੁਤ ਵਧਾਈ ਦਿੰਨਾ ਔਰ ਇਹਦੇ ਜਿਹੜੀ ਅਗਲੀ ਗੱਲ ਹੈ ਇਹਦੇ ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਤੋਂ ਇਲਾਵਾ ਹਵਾਲਾ ਦਾ ਐਂਗਲ ਵੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਅਸੀਂ ਨਾਲ-ਨਾਲ ਰੰਭੀ ਹੈ ਪਲੱਸ ਜਿਹੜੀ ਇਹਨਾਂ ਸਮਗਲਰਸ ਦੀ ਪ੍ਰਾਪਰਟੀ ਹੈ ਉਹ ਵੀ ਅਸੀਂ ਨਾਲ-ਨਾਲ ਇਹਨੂੰ ਜਿਹੜਾ ਲੈ ਕੇ ਆ ਰਹੇ ਹਾਂ ਉਹ ਫਾਈਲ ਸੋ ਦੈਟ ਇਹ ਸੀ ਆਪਣੇ ਫ੍ਰੀਜ਼ ਕਰਾਈ ਜਾਵੇ ਔਰ ਇਹਨਾਂ ਤੇ ਪੂਰਾ ਦਬਾਅ ਬਣਾਇਆ ਜਾਵੇ ਇਸੇ ਤਰ੍ਹਾਂ ਇਹਨਾਂ ਦੀ ਜਿਹੜੀ ਫਾਈਨੈਂਸ਼ੀਅਲ ट्रांजੈਕਸ਼ਨਸ ਨੇ ਔਰ ਇਸ ਨੈਟਵਰਕ ਦੇ ਇਸ 카ਟਲ ਦੇ ਜਿਹੜੇ ਬਾਕੀ ਮੈਂਬਰਸ ਨੇ ਉਹ ਵੀ ਅਸੀਂ ਜਲਦੀ ਫੜਾਂਗੇ ਔਰ ਇਸ ਤੇ ਡੀਜੀ ਸਾਹਿਬ ਨੇ ਸਪੈਸ਼ਲ ਸਾਰੀ ਟੀਮ ਵਾਸਤੇ ਸਪੈਸ਼ਲ ਅਵਾਰਡਸ ਬੜੇ ਉਹਨਾਂ ਨੇ ਅਨਾਉਂਸ ਕੀਤਾ ਹੈ ਉਹ ਇਹਨਾਂ ਨੂੰ ਜਲਦੀ ਅਸੀਂ ਦਵਾਵਾਂਗੇ ਰਿਕਮੈਂਡੇਸ਼ਨ ਭੇਜ ਕੇ ਸੋ ਮੈਂ ਅਖੀਰ ਦੇ ਵਿੱਚ ਸਾਰੀ ਟੀਮ ਨੂੰ ਇੱਕ ਜਿਵੇਂ ਨਵਾਂ ਸਾਲ ਅਜ ਐਂਡ ਹੋ ਰਿਹਾ ਇੱਕ ਬਹੁਤ ਵੱਡੀ ਕਾਮਯਾਬੀ ਮੈਂ ਮੰਨਦਾ ਐ ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਪਿਸਟਲ ਤੇ ਹਿਰੋਇਨ ਸ਼ਾਇਦ ਅੰਮ੍ਰਿਤਸਰ ਸ਼ਹਿਰ ਚ ਨਹੀਂ ਫੜੀ ਗਈ ਤੋਂ ਇਟ ਇਜ਼ ਅ ਬਿਗ ਅਚੀਵਮੈਂਟ ਦੇਖੋ ਇਹਨੂੰ ਗਏ ਨੂੰ ਥੋੜੀ ਦੇਰ ਹੋ ਗਈ ਇਹਨਾਂ ਦੇ ਕੁਝ ਮੈਨੂੰ ਜੋ ਪਤਾ ਲੱਗਿਆ ਅਜੇ ਰਿਵੀਲ ਨਹੀਂ ਅਸੀਂ ਕਰ ਸਕਦੇ ਕੁਝ ਜਿਹੜਾ ਇਹਦਾ ਕਜ਼ਨ ਵਗੈਰਾ ਹੈ ਉਹ ਵੀ ਪਿੱਛੇ ਫੜਿਆ ਗਿਆ ਕਿਸੇ ਕੇਸ ਦੇ ਵਿੱਚ ਉਹ ਵੀ ਜੇਲ੍ਹ ਚ ਐ ਉਹ ਵੀ ਅਸੀਂ ਸਾਰਾ ਐਂਗਲ ਕਰ ਰਹੇ ਹਾਂ ਬਿਕੋਜ਼ ਇਮੀਡੀਏਟ ਰਿਕਵਰੀ ਹੋਈ ਹੈ ਤੇ ਇਹਦੇ ਜਿੰਨੀ ਜਾਣਕਾਰੀ ਰਿਕਵਰੀ ਹੋਈ ਹੈ ਇਮੀਡੀਏਟਲੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ ਡੈਫੀਨਿਟਲੀ ਅਸੀਂ ਸ਼ੇਅਰ ਕਰਾਂਗੇ ਹਾਂਜੀ ਸੰਦੀਪ ਲੱਡੀ ਹੈ ਜੀ ਗੁਰੂ ਕੀ ਮਟਾਲੀ ਦਾ ਦੂਜਾ ਹੈਗਾ ਰੋਸ਼ਨ ਇਹ ਹੇਅਰਪਿੰਡ ਦਾ ਹੈਗਾ ਅਮਰਸਰ ਰੂਰਲ ਦਾ ਅਜੇ ਤੱਕ ਨਹੀਂ ਸਾਹਮਣੇ ਆਇਆ ਜੀ ਪਰ ਇਹ ਕਾਫੀ ਜੋ ਇਹ ਦੱਸਿਆ ਇੱਕ ਸਾਲ ਤੋਂ ਮੈਂ ਜਿਵੇਂ ਤੁਹਾਨੂੰ ਪਹਿਲਾਂ ਸ਼ੇਅਰ ਕੀਤਾ ਇੱਕ ਸਾਲ ਤੋਂ ਇਹ ਕੰਮ ਕਰ ਰਹੇ ਸੀਗੇ ਸਰ ਕੇਸ ਕਿੰਨੇ ਹੋਏ ਇਹ ਜਿਹਨਾਂ ਦੀ ਰਾਉਂਡ ਬੋਰਡ 30 ਸਰ ਜਿਹਨਾਂ ਦਾ ਸੀ ਹਾਂਜੀ ਨਸ਼ੇ ਦੀ ਗੱਲ ਹੈ ਨਸ਼ੇ ਵਾਲੀ ਗੱਲ ਹੈ ਜੇ ਕੋਈ ਸਾਹਮਣੇ ਨਹੀਂ ਆਈ ਹੁਣ ਮੈਡੀਕਲ ਵੀ ਹੋਏਗਾ ਸਾਰਾ ਕੁਝ ਅੱਪਰ ਚੈੱਕ ਕਰਾਉਣਾ ਹੈ ਹਾਂਜੀ ਸਿਆਸਤ ਦੇ ਨਾਲ ਕਿਸੇ ਪਾਰਟੀ ਨਾਲ ਤਾਲੁਕ ਰੱਖਾਦੇ ਹੋ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਆਈ ਹੈ ਬੇਸਿਕਲੀ ਨਰੋਲ ਦੇਖੋ ਤੁਹਾਨੂੰ ਵੀ ਪਤਾ ਹੈ ਕਿ ਬਾਹਰ ਬੇਸ ਲੋਕ ਮਨੀ ਤੇ ਹੋਰ ਕੰਮ ਵਾਸਤੇ ਇਹ ਡਰੱਗ ਤੇ ਨਾਲ ਆਮਜ਼ਾ ਰੈਕਟ ਚਲਾਉਂਦੇ ਆਂ ਔਰ ਕਰਾਸ ਬਾਰਡਰ ਸਟੈਂਪਿੰਗ ਤੁਹਾਨੂੰ ਬੜੀ ਕਲੀਅਰ ਅਪਰ ਰਿਵੀਲ ਕਰ ਰਹੀ ਹੈ ਤੁਹਾਡਾ ਨਾ ਸ਼ੇਅਰ ਕੀਤੀ ਗਈ ਹੈ ਔਰ ਜਿਹੜੇ ਇੰਨੇ ਸੋਫਿਸਟੀਕੇਟਿਡ ਵੈਪਨਸ ਨੇ ਇਹ ਡੈਫੀਨਿਟਲੀ ਇਹ ਸ਼ੋ ਕਰ ਰਿਹਾ ਕਿ ਡਰੋਨ ਰਾਹੀਂ ਇਹਨਾਂ ਨੂੰ ਵੈਪਨਸ ਤੇ ਹਿਰੋਇਨ ਆਉਂਦੀ ਰਹੀ ਹੈ ਔਰ ਡਰੋਨ ਦੇ ਜਿਹੜੇ ਸਪੇਅਰ ਪਾਰਟਸ ਔਰ ਰਿਮੋਟ ਮਿਲਣਾ ਇਸ ਗੱਲ ਦੀ ਇਹ ਕਰਦੇ ਕਿ ਬੜਾ ਹੀ ਆਰਗੇਨਾਈਜ਼ਡ ਨੈਟਵਰਕ ਸੀ ਔਰ ਉਸ ਦੇ ਉੱਤੇ ਮੈਨੂੰ ਇਹ ਲੱਗਦਾ ਕਿ ਹੋ ਸਕਦਾ ਆਪਾਂ ਕਈ ਵਾਰ ਇਹ ਸੋਚਦੇ ਹਾਂ ਵੀ ਉਧਰੋਂ ਡਰੋਨ ਆ ਰਹੀ ਹੈ ਹੋ ਸਕਦਾ ਇਹ ਵੀ ਉਧਰੋਂ ਕਿਸੇ ਤਰੀਕੇ ਨਾਲ ਆਪਰੇਟ ਕਰਦੇ ਹੋਣ ਸੋ ਇਹਨਾਂ ਦਾ ਜਿਹੜਾ ਉਹ ਕ੍ਰਾਸ ਬਾਰਡਰ ਲਿੰਕ ਹੈ ਔਰ ਬਾਰਡਰ ਦੇ ਉੱਤੇ ਜਿਹੜਾ ਲਿੰਕ ਹੈ ਉਹ ਵੀ ਸਾਰਾ ਅਸੀਂ ਇਨਵੈਸਟੀਗੇਟ ਕਰਦੇ ਹਾਂ ਇਨਵੈਸਟੀਗੇਸ਼ਨ ਦੇ ਵਿੱਚ ਕਿ ਇਹਨਾਂ ਨੇ ਸਪਲਾਈ ਕਿੱਥੇ ਕਰਨੇ ਸੀਗੇ ਸਾਰਾ ਜੀ ਸਾਰੀ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਜੀ اسلامਾਬਾਦ ਏਰੀਆ ਦੇ ਵਿੱਚੋਂ ਇਹ ਹੋਈ ਹੈ ਇਹਨਾਂ ਦੀ ਅਰੈਸਟ ਔਰ ਰਿਕਵਰੀ ਵੀ ਉੱਥੋਂ ਹੀ ਹੋਈ ਹੈ ACP ਮਿਸਟਰ ਸੁਰਿੰਦਰ ਜੀ ਮੌਕੇ ਤੇ ਜਾ ਕੇ ਸਾਰੀ ਰਿਕਵਰੀ ਇਹਨਾਂ ਦੀ ਹਾਜ਼ਰੀ ਚ ਕੀਤੀ ਹੈ ਐਸ ਪਰ ਐਨਡੀਪੀਐਸ ਐਕਟ ਔਰ ਜਿਹੜੇ ਅਗਲੇ ਲਿੰਕੇਜਸ ਨੇ ਉਹ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਜ਼ਰੂਰ ਸਾਹਮਣੇ ਲਿਆਵਾਂਗੇ ਉਸ ਦੇ ਦੇਖੋ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਵੀ ਗੱਲ ਇਨਵੈਸਟੀਗੇਟ ਕੀਤੀ ਜਾਊਗੀ ਕਿ ਹੋ ਸਕਦਾ ਕਿਸੇ ਜਿਹੜਾ ਅੱਗੇ ਸਪਲਾਇਰ ਹੈ ਉਹ ਛੋਟੇ ਲੈਵਲ ਦਾ ਪੈਡਲਰ ਹੋਵੇ ਜਾਂ ਹੋਰ ਹੋਵੇ ਉਹ ਸਾਰਾ ਨੈਟਵਰਕ ਅਸੀਂ ਪੂਰਾ ਸਮੈਸ਼ ਕਰਾਂਗੇ ਸਪੈਸ਼ਲ ਮੁਬਾਰਕਬਾਦ ਸਾਡੇ ਅਮੀ ਮੰਨਿਊ ਰਾਣਾ ਜੀ ਨੂੰ ਦਿਨਾ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਇਸ ਆਪਰੇਸ਼ਨ ਦੇ ਉੱਤੇ ਐਂਡ ਉਹਦੇ ਰਿਜ਼ਲਟ ਆਪਣੇ ਸਾਹਮਣੇ ਦੇਖੋ ਟੈਰਰਿਜ਼ਮ ਵਾਲਾ ਐਂਗਲ ਨਹੀਂ ਆਇਆ ਸਾਹਮਣੇ ਪਰ ਅਸੀਂ ਇਹਨੂੰ ਬੜਾ ਮੈਂ ਜਿਵੇਂ ਪਹਿਲਾਂ ਹੀ ਤੁਹਾਨੂੰ ਬਰੀਫ ਕੀਤਾ ਹਰ ਐਸਪੈਕਟ ਇਨਵੈਸਟੀਗੇਸ਼ਨ ਦਾ ਔਰ ਰਿਕਾਰਡ ਤੇ ਲਿਆ ਕੇ ਉਹਨੂੰ ਪੂਰੀ ਬਰੀਕੀ ਨਾਲ ਛਾਣਿਆ ਜਾਏਗਾ ਔਰ ਕੋਈ ਵੀ ਇਹੋ ਜਿਹਾ ਅਸੀਂ ਨਹੀਂ ਛੱਡਦੇ ਜਿੱਥੇ ਕਿ ਸਾਡਾ ਕੋਈ ਲੂਜ਼ ਐਂਡ ਰਹੇ ਜੇ ਇਹਨੂੰ ਅਪ ਟੂ ਦੀ ਲਾਸਟ ਮੈਨ ਅਸੀਂ ਲੈ ਕੇ ਜਾਵਾਂ। ਖੇਲ ਦਾ ਕੋਈ ਕਨੈਕਸ਼ਨ ਨਹੀਂ ਆਇਆ ਜੀ ਪਰ ਜਿੱਦਾਂ ਆਏਗਾ ਕੋਈ ਇਸ ਚੀਜ਼ ਸਾਹਮਣੇ ਜੇ ਆਊਗੀ ਤਾਂ ਤੁਹਾਡਾ ਜਰੂਰ ਸ਼ੇਅਰ ਕੀਤੀ ਦੇਵਾਂ। ਸਾਰੀ ਜਿਹੜੀ ਇਹ ਰਿਕਵਰੀ ਕਾਰ ਦੇ ਵਿੱਚੋਂ ਹੋਈ ਹੈ ਕੋਈ ਕੁਝ ਉਸ ਤੋਂ ਬਾਅਦ ਵੀ ਜਿਹੜੇ ਕੀਤੇ ਗਏ ਨੇ ਘਰ ਦੇ ਵਿੱਚੋਂ ਔਰ ਉਹ ਸਾਰਾ ਬੜੀ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਤੇ ਪ੍ਰੀਲੀਮਿਨਰੀ ਜਿਹੜਾ ਇਹਨਾਂ ਦੀ ਕੁਐਸਚਨਿੰਗ ਹੈ ਉਹ